ਆਪਣੀ ਸਮੁੱਚੀ ਟੀਮ ਦੇ ਨਾਲ ਇੱਥੇ ਆਏ ਆ, ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਨਸ਼ਾ ਵਿਰੋਧੀ ਜਾਗਰੂਕ ਸਿੱਖਿਆ ਦੇ ਪ੍ਰੋਗਰਾਮ ਵਿੱਚ ਇੱਥੇ ਆਏ ਹੈ। ਸੋ ਇੱਥੇ ਪਹੁੰਚਣ ਵਾਲੀਆਂ ਸਾਰੀਆਂ ਸ਼ਖਸੀਅਤਾਂ ਦਰਜਾ ਬਦਰਜਾ ਦੂਰੋਂ ਨੇੜਿਓਂ, ਵਿਸ਼ੇਸ਼ ਕਰਕੇ ਸਰਦਾਰ ਬੇਅੰਤ ਸਿੰਘ ਜੀ ਸਿੱਧੂ, ਸਰਪੰਚ ਜਸਪਾਲ ਸਿੰਘ ਜੀ, ਸਰਪੰਚ ਸ਼ਰਨਜੀਤ ਸਿੰਘ, ਬਾਬਾ ਦੀਪ ਸਿੰਘ ਨਗਰ, ਸੋ ਉਹਨਾਂ ਨੂੰ ਇੱਥੋਂ ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬੇਅੰਤ ਸਿੰਘ ਸਿੱਧੂ ਨੇ ਸਾਰੀਆਂ ਗੱਲਾਂ ਆਪਾਂ ਨੂੰ ਸਮਝਾਈਆਂ। ਇਹ ਗੱਲ ਸੱਚ ਹੈ, ਜਦੋਂ ਨੌਜਵਾਨ ਇਕੱਤਰ ਹੋ ਕੇ ਜੁੜਦੇ ਨਾ, ਜੁੜ ਕੇ ਜਿਹੜੇ ਆਪਣੇ ਇਲਾਕੇ ਦੇ ਲੀਡਰ ਸਾਹਿਬਾਨ ਹੁੰਦੇ ਆ, ਉਹਨਾਂ ਨਾਲ ਗੱਲਬਾਤ ਕਰਕੇ ਆਪਣੀ ਵਿਸ਼ੇਸ਼ ਮੰਗ ਜਿਹੜੀ ਵੀ ਹੁੰਦੀ ਸਾਹਮਣੇ ਰੱਖਣੀ ਚਾਹੀਦੀ ਹੈ। ਜਦੋਂ ਆਪਣੀ ਕੋਈ ਆਪਣੀ ਪਰਸਨਲ ਉਲੀਕਬੰਦੀ ਨਹੀਂ ਹੁੰਦੀ ਜਾਂ ਕਿਸੇ ਪ੍ਰਕਾਰ ਦੀ ਕੋਈ ਸੰਸਥਾ ਖੜ੍ਹੀ ਨਹੀਂ ਹੁੰਦੀ ਜਾਂ ਪਰਿਵਾਰ ਨਹੀਂ ਜੁੜ ਕੇ ਬਹਿੰਦੇ, ਆਪਾਂ ਕਿਸੇ ਲੀਡਰ ਤੋਂ ਕੁਝ ਮੰਗ ਵੀ ਨਹੀਂ ਸਕਦੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2023 ਦੇ ਵਿੱਚ ਇੱਥੇ ਕੋਈ ਸੰਸਥਾ ਬਣੀ ਹੈ ਜਾਂ ਨੌਜਵਾਨ ਇਕੱਤਰ ਹੋਏ ਮੈਨੂੰ ਨਹੀਂ ਪਤਾ, ਪਰ ਬਹੁਤ ਨੌਜਵਾਨ ਆ ਜਿਹੜੇ ਜ਼ਿਆਦਾ ਧੰਦਿਆਂ ਦੇ ਵਿੱਚ ਮਸ਼ਰੂਫ ਹੈ। ਸਾਡੇ ਸੰਸਥਾ ਬਣੀ ਹੈ ਪੰਥ ਸੇਵਾ ਸੰਭਾਲ ਫੋਰਸ ਵੈਲਫੇਅਰ ਸੁਸਾਇਟੀ। ਨੌਜਵਾਨਾਂ ਨੂੰ ਜਿੰਮ ਦਿੱਤਾ 50,000 ਰੁਪਈਏ ਦਾ। 2025 ਦੇ ਵਿੱਚ 1,15,000 ਦਾ ਜੋ ਚੈੱਕ ਦਿੱਤਾ, ਉਹ ਸਿਰਫ ਆਪਾਂ ਨੌਜਵਾਨਾਂ ਨੂੰ ਪ੍ਰੇਰਨਾ, ਚਾਹੇ ਸਾਡੀਆਂ ਧੀਆਂ ਧਿਆਣੀਆਂ ਹਨ, ਚਾਹੇ ਨੌਜਵਾਨ ਬੱਚੇ ਆ, ਛੋਟੇ ਬੱਚੇ ਆ, ਉਹਨਾਂ ਨੂੰ ਨਸ਼ਿਆਂ ਵੱਲ ਨਾ ਗਲਤਾਨ ਹੋਣ, ਉਹਨਾਂ ਵਾਸਤੇ ਪਲੇਟਫਾਰਮ ਬਣਾਉਣ ਵਾਸਤੇ ਰੇਖ ਦੇਖ ਕਰ ਰਹੇ ਸਰਦਾਰ ਵੀਰਿੰਦਰ ਸਿੰਘ ਜੀ। ਅਸੀਂ ਗਰਾਊਂਡ ਵੀ ਦਿਖਾਇਆ ਉੱਥੇ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ 'ਤੇ ਗਰਾਊਂਡ ਬਣਿਆ ਉੱਥੇ। ਉੱਥੇ ਸਾਰਾ ਜਿੰਨਾ ਵੀ ਸਾਨੂੰ ਮਿਲਿਆ ਸੀ ਚੈੱਕ, ਬਹੁਤਾਤ ਦੇ ਵਿੱਚ ਉੱਥੇ ਪ੍ਰਬੰਧ ਦੇ ਵਿੱਚ ਲਾਇਆ ਉੱਥੇ ਤੇ ਖੇਡਾਂ ਦਾ ਸਮਾਨ ਲੈ ਕੇ ਆਂਦਾ। ਅੱਗੇ ਵੀ ਉਮੀਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਸਾਨੂੰ, ਜਿਹੜੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਵੱਲ ਜਿਹੜੀ ਦਲਦਲ ਦੇ ਵਿੱਚ ਜਾ ਰਹੇ ਆ, ਉਹਨਾਂ ਤੋਂ ਰੋਕ ਕੇ ਚਾਹੇ ਪੜ੍ਹਾਈ ਲਿਖਾਈ ਵੱਲ ਪ੍ਰੇਰਿਤ ਕਰਨਾ, ਖੇਡਾਂ ਵੱਲ ਪ੍ਰੇਰਿਤ ਕਰਨਾ, ਉਹਨਾਂ ਸੰਸਥਾਵਾਂ ਨੂੰ ਵੱਡਾ ਯੋਗਦਾਨ ਦੇ ਕੇ ਪਿੰਡ ਪੱਧਰ 'ਤੇ ਅੱਗੇ ਵੀ ਲਿਆ ਰਹੇ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪ੍ਰੋਗਰਾਮ ਦਾ ਅਸਲ ਸਾਨੂੰ ਵੀ ਨਹੀਂ ਪਤਾ ਸੀ, ਮੌਕੇ 'ਤੇ ਪਤਾ ਲੱਗਾ। ਥੋੜ੍ਹੇ ਦਿਨ ਪਹਿਲਾਂ ਇੱਥੇ ਪ੍ਰੋਗਰਾਮ ਦੀ ਉਲੀਕਬੰਦੀ ਸੀ ਪਿੰਡ ਦੇ ਵਿੱਚ, ਆਪਣੇ ਪਿੰਡ ਕੋਟੇ ਥੇਵਲ ਦਾ ਹਿੱਸਾ, ਹੁਣ ਪੰਚਾਇਤ ਬਾਬਾ ਦੀਪ ਸਿੰਘ ਨਗਰ ਹੈ। ਰੰਗਰੇਟੇ ਗੁਰੂ ਕੇ ਬੇਟੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਉੱਥੇ ਸ਼ਹੀਦੀ ਦਿਵਸ ਤੇ ਚਮਕੌਰ ਗੜ੍ਹੀ ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ, ਇਸੇ ਤਰ੍ਹਾਂ ਖੁੱਲ੍ਹੇ ਪੰਡਾਲ ਦੇ ਵਿੱਚ। ਕਿਉਂਕਿ ਸਾਨੂੰ ਜਦੋਂ ਆਪਣੇ ਇਤਿਹਾਸ ਦਾ ਪਤਾ ਹੀ ਨਹੀਂ, ਸਾਨੂੰ ਆਪਣੇ ਪੁਰਖਿਆਂ ਦਾ ਪਤਾ ਹੀ ਨਹੀਂ, ਸਾਨੂੰ ਸਾਡੀਆਂ ਕੁਰਬਾਨੀਆਂ ਦਾ ਪਤਾ ਹੀ ਨਹੀਂ, ਆਪਾਂ ਫਿਰ ਇਹ ਮਾਫ ਕਰਨਾ ਮੈਨੂੰ ਕਹਿਣਾ ਪੈਂਦਾ, ਭੇਡਾਂ ਵਾਂਗ ਇੱਕ ਨੇ ਲਾ ਲਿਆ ਪਿੱਛੇ, ਚੱਲ ਉਹਦੇ ਪਿੱਛੇ, ਦੂਜੇ ਨੇ ਲਾ ਲਿਆ ਉਹਦੇ ਪਿੱਛੇ। ਜਦੋਂ ਆਪਾਂ ਆਪਣੇ ਪਰਿਵਾਰ ਖੜ੍ਹ ਕੇ ਜੁੜਨਗੇ, ਆਪਣੀ ਵਾਜਬ ਜਿਹੜੀ ਗੱਲਬਾਤ ਆ ਇਲਾਕੇ ਦੇ ਲੀਡਰ ਵੀ ਸੁਣਨਗੇ ਤੇ ਥਾਪੜਾ ਵੀ ਦੇਣਗੇ ਵੀ ਹਾਂ ਵੀ ਇਹ ਠੀਕ ਹੈ। ਸੋ ਸਾਡੀ ਸੰਸਥਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਜੀ, ਸਾਡੇ ਨਿੱਕੇ ਜਿਹੇ ਬੋਲਾਂ ਦੇ ਕਹਿਣ ਦੇ ਉੱਪਰ ਸਾਡੀ ਬਾਂਹ ਫੜੀ ਹੈ, ਸਾਨੂੰ ਜਿੰਮ ਦਵਾਇਆ ਜਾਂ ਪ੍ਰਬੰਧ ਵਾਸਤੇ ਸਾਨੂੰ ਖੇਡਾਂ ਵਿੱਚ ਪ੍ਰੇਰਿਤ ਕਰਨ ਵਾਸਤੇ ਜਿੰਨਾ ਵੀ ਇਹਨਾਂ ਨੂੰ ਆਪਣਾ MLA fund ਦੇ ਵਿੱਚੋਂ ਸਪੀਕਰ ਸਾਹਿਬ ਨੇ ਸਾਡੀ ਸਹਾਇਤਾ ਕੀਤੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਜਿਵੇਂ ਮਰਜ਼ੀ ਕਹੀ ਜਾਣ ਜਾਂ ਪਿੰਡਾਂ ਦੇ ਵਿੱਚ ਗਲਤ ਪ੍ਰਚਾਰ ਪ੍ਰਸਾਰ ਹੋਵੇ, ਪਰ ਜਦੋਂ ਅਸੀਂ ਜਾਂਦੇ ਹਾਂ, ਇਹਨਾਂ ਤੱਕ ਪਹੁੰਚ ਕਰਦੇ ਹਾਂ, ਜਦੋਂ ਸਾਡੇ ਕੰਮ ਹੁੰਦੇ ਆ, ਆਉਣ ਵਾਲਾ ਸਮਾਂ ਵੀ ਆਪਣਾ ਹੀ ਹੋਊਗਾ ਫਿਰ, ਤੇ ਕੰਮ ਵੀ ਇਸੇ ਤਰੀਕੇ ਨਾਲ ਹੋਣਗੇ ਜਿਵੇਂ ਹੁਣ ਹੋਈ ਜਾਂਦੇ ਆ। ਪੰਚਾਇਤਾਂ ਦੇ ਕੰਮ ਹੁਣ ਸ਼ੁਰੂ ਹੋ ਜਾਣਗੇ। ਆ ਥੋੜ੍ਹੀ ਦਿਨ ਪਹਿਲਾਂ, ਮੇਰੇ ਖਿਆਲ 'ਚ ਹੋ ਗਿਆ 10 ਕੁ ਦਿਨ, 3 ਲੱਖ ਦਾ ਚੈੱਕ ਮਿਲਿਆ ਪਿੰਡ ਕੋਠੇ ਥੇ ਵਾਲੇ ਨੂੰ, ਔਰ 2 ਦਾ ਮਿਲਿਆ ਬਾਬਾ ਦੀਪ ਸਿੰਘ ਨਗਰ ਨੂੰ। ਅੱਗੇ ਵੀ ਮਿਲਣਗੇ ਆਪਾਂ ਨੂੰ। ਬਸ ਆਪਾਂ ਕੰਮ ਕਰਨ ਦੇ ਵਿੱਚ ਆਪਣਾ ਇਕੱਤਰ ਹੋ ਕੇ ਪਰਿਵਾਰਾਂ ਨੂੰ ਤੰਦਰੁਸਤ ਤਰੀਕੇ ਦੇ ਨਾਲ ਪਲਾਨ ਬਣਾ ਕੇ, ਚਾਹੇ ਕਿਸੇ ਦੀ ਗਲੀ ਬਣਨੀ ਹੈ, ਨਾਲੀ ਬਣਨੀ ਹੈ, ਜਾਂ ਇੱਥੇ ਕੋਈ ਖੇਡ ਵਾਸਤੇ ਕੁਛ ਚੀਜ਼ਾਂ ਚਾਹੀਦੀਆਂ ਆਪਾਂ ਨੂੰ, ਉਹ ਆਪਾਂ ਮੰਗਣੀਆਂ ਔਰ ਆਪਾਂ ਨੂੰ ਮਿਲਣਗੀਆਂ। ਸੋ ਦਾਸ ਇੱਥੋਂ ਆਪਣੇ ਸ਼ਬਦਾਂ ਨੂੰ ਸੰਕੋਚਦਾ ਹੈ ਔਰ ਤੁਹਾਡੇ ਸਾਰਿਆਂ ਦੇ ਅੱਗੇ ਇਹੀ ਬੇਨਤੀ ਕਰਦਾ ਹੈ, ਜਿਸ ਤਰੀਕੇ ਦੇ ਨਾਲ ਆਪਾਂ ਹੁਣ ਇਕੱਤਰ ਹੋਏ ਹਾਂ ਜਾਂ ਪਿਛਲੀ ਆਪਾਂ ਇਹ ਕਾਢ ਕੱਢੀ ਹੈ, ਕਿਉਂਕਿ ਵੋਟਾਂ ਵਿੱਚ ਆ ਜਾਂਦੀਆਂ, ਜੇ ਆਪਾਂ ਕੰਮ ਕਰਾਵਾਂਗੇ, ਆਪਣੀ ਜਾਣ ਪਛਾਣ ਲੀਡਰ ਹੈ, ਜਿਹੜੇ ਨਵੇਂ ਆਉਣੇ ਪਤਾ ਨਹੀਂ ਕਿਹੋ ਜਿਹੇ ਹੋਣਗੇ, ਕਿਵੇਂ ਹੋਣਗੇ, ਉਹਨਾਂ ਦਾ ਪਤਾ ਨਹੀਂ ਹੈ, ਪਰ ਸਾਡੇ ਜਿਹੜੇ ਹੁਣ ਤੱਕ ਅਧੂਰੇ ਕੰਮ ਉਹ ਵੀ ਪੂਰੇ ਹੋਣਗੇ। ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਇਕੱਤਰ ਹੋ ਕੇ ਆਪਾਂ ਬਾਈ ਸਹਿਯੋਗ ਕਰਨਾ। ਤਾਂ ਸਾਨੂੰ ਵੀ ਉਮੀਦਾਂ ਸਪੀਕਰ ਸਾਹਿਬ ਤੋਂ ਬੱਚਿਆਂ ਨੂੰ ਪ੍ਰੇਰਨ ਵਾਸਤੇ ਸਾਡੀ ਹੋਰ ਵੀ ਵਿੱਤੀ ਸਹਾਇਤਾ ਵੀ ਕਰਨਗੇ ਤੇ ਸਾਨੂੰ ਹੋਰ ਵੀ ਬਲ ਦੇਣਗੇ। ਇਸ ਤੋਂ ਬਾਅਦ ਗੱਲ ਆ ਜਾਂਦੀ ਹੈ ਸਰਪੰਚਾਂ ਕੋਲੇ ਸਰਕਾਰੀ ਦਰਬਾਰੇ। ਇਹ ਗੱਲ ਸੱਚ ਹੈ, ਪਹਿਲਾਂ ਕੁਛ ਕੁ ਬੰਦੇ ਹੁੰਦੇ ਚਲਾਕ ਚੁਸਤ ਕਿਸਮ ਕਿਸਮ ਦੇ, ਠੀਕ ਹੈ ਜੀ। ਸੋ ਸਰਪੰਚਾਂ ਨੂੰ ਉੱਥੇ ਤੁਹਾਡੀ ਜਾਣ ਪਛਾਣ ਹੋ ਹੀ ਗਈ ਹੋਣੀ ਹੈ। ਪਿਛਲੀ ਵਾਰ ਇਹ ਪੁਆਇੰਟ ਰੱਖਿਆ ਸੀਗਾ ਮਾਨਯੋਗ ਸਪੀਕਰ ਜੀ ਕੋਲੇ ਵੀ ਸਾਡੇ ਜਿਹੜੇ ਸਰਪੰਚ ਆ ਉਹ ਕਹਿੰਦੇ ਵੀ ਸਾਨੂੰ ਉੱਥੇ ਮਹਿਕਮਾ ਪੁੱਛਦਾ ਨਹੀਂ। ਸੋ ਤੁਹਾਡੇ ਵੀ ਚਰਨਾਂ ਵਿੱਚ ਬੇਨਤੀ ਹੈ ਵੀ ਪੱਕਾ ਅਫਸਰਾਂ ਨੂੰ ਕਹਿਣਾ, ਜਿੱਥੇ ਆਪਣੇ ਸਰਪੰਚ ਸਾਹਿਬਾਨ ਜਾਣ, ਕੋਈ ਵੀ ਗੱਲ ਸ਼ਬਦ ਲੈ ਕੇ ਜਾਂ ਆਪਣਾ ਕੋਈ ਵੀ ਮਸਲਾ ਲੈ ਕੇ, ਤਾਂ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਤਾਂ ਦਾਸ ਆਪਣੇ ਸ਼ਬਦਾਂ ਨੂੰ ਸੰਕੋਚਦਾ ਹੈ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।